ਜਿੰਨਾ ਫਰਕ ਪੈਣਾ, ਫਿਰ ਹੀ ਕੋਆਪਰੇਟਿਵ ਜਿਹੜਾ ਕੀਤਾ ਜਾ ਸਕਦਾ, ਕੋਆਪਰੇਟਿਵ ਤਰੀਕੇ ਦਾ ਇੱਕ ਮਾਡਲ ਤਰੀਕੇ ਨਾਲ ਕੀਤਾ ਜਾ ਸਕਦਾ।
ਸੱਭਿਆਚਾਰ ਮੇਲਾ ਜਿੱਥੇ ਬਾਈ ਜੀ ਨੇ ਸਟਾਲ ਲਾਈ ਸੀ ਆਪਣੇ ਜਿਵੇਂ ਮੁਰੱਬੇ ਦਾ ਅਚਾਰ ਆ ਜਾਂ ਹੋਰ ਅਚਾਰ ਆ।
ਬਿਲਕੁਲ ਸੰਜੀਦਗੀ ਨਾਲ ਇਸ ਵਿਸ਼ੇ ਨੂੰ ਲਿਆ ਹੋਊ।
ਚੱਲ ਕੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ।
ਬਹੁਤ ਸਾਰੀਆਂ ਅੱਜ ਦੀ ਗੱਲਬਾਤ ਤੋਂ ਬਹੁਤ ਸਾਰੀਆਂ ਚੰਗੀਆਂ ਰਹੀਆਂ ਹੋਣਗੀਆਂ, ਬਹੁਤ ਕੁਝ ਰਹਿ ਗਿਆ ਹੋਣਾ।
ਸਤਿ ਸ਼੍ਰੀ ਅਕਾਲ ਬਾਈ। ਕਿਹੜੀ ਜਗ੍ਹਾ ਤੋਂ ਆਏ ਹੋ?
ਸੋ
ਆਪਾਂ ਨਾਭੇ ਤੋਂ ਆਏ
ਤੇ ਮੇਲੇ ਦਾ ਕਿਵੇਂ ਲੱਗ ਰਿਹਾ ਸੱਭਿਆਚਾਰ ਮੇਲਾ?
ਲੱਗਦਾ
ਮੇਲਾ ਬਹੁਤ ਵਧੀਆ ਸਰ, ਸਾਡਾ ਇਹ ਤੀਸਰਾ ਮੇਲਾ।
ਸੋ ਬਹੁਤ ਧੰਨਵਾਦ।
ਤੀਸਰਾ ਮੇਲਾ, ਪਹਿਲਾਂ
ਪਹਿਲਾਂ ਦੋ ਵਾਰੀ ਆਉਂਦੇ।
ਜੇ ਕੋਈ ਸਵਾਲ ਕਿਸੇ ਨੇ ਕਰਨਾ ਤਾਂ ਪਲੀਜ਼ ਕਰ ਸਕਦਾ ਤੇ ਆਪਣੇ ਸਮਾਂ।
ਤੇ ਕੀ ਕੀ ਹੈਗੇ ਜੀ ਆਪਣੇ ਕੋਲ?
ਆਪਣੇ ਕੋਲੇ ਦੇਸੀ ਖੰਡ ਵਿੱਚ ਬਣੇ ਹੋਏ ਮੁਰੱਬੇ ਆ ਜੀ, ਆਟੇ ਦੀਆਂ ਸੇਵੀਆਂ, ਦਲੀਆ ਹੈ, ਚਟਣੀਆਂ ਨੇ, ਚਮਨਪ੍ਰਾਸ਼ ਹੈ, ਗੁਲਕੰਦ ਹੈ, ਸੇਬ ਦੀ ਚਟਨੀ ਹੈ, ਸੇਬ ਦੀ ਕੈਂਡੀ ਵੀ ਹੈ, ਸਿਰਕੇ ਹੈ, ਗੰਨੇ ਦਾ, ਜਾਮਣ ਦਾ, ਸੇਬ ਦਾ ਸਿਰਕਾ ਹੈ।
ਸੋ ਬਹੁਤ ਧੰਨਵਾਦ ਜੀ ਭੁੱਲਰ ਸਿੰਘ ਜੀ, ਤੁਸੀਂ ਆਪਦਾ ਕੀਮਤੀ ਸਮਾਂ ਸਾਡੇ ਮੰਚ ਨਾਲ ਸਾਂਝਾ ਕੀਤਾ ਹੈ। ਅੱਜ ਗੱਲਾਂ ਤੋਂ ਗੱਲਾਂ ਨੂੰ ਥੋੜ੍ਹਾ ਜਿਹਾ ਘਟਾਉਣ ਦੀ ਕੋਸ਼ਿਸ਼ ਕੀਤੀ ਹੈ, ਥੋੜ੍ਹਾ ਜਿਹਾ ਛਿੜਨ ਦੀ ਗੱਲ ਕੀਤੀ ਹੈ।
ਇਹ ਪਿਓਰ ਬੇਸਣ ਦੇ ਸਰੋਂ ਦੇ ਤੇਲ ਵਿੱਚ ਬਣੇ ਹੋਏ ਨਮਕੀਨ ਆ ਆਪਣੇ ਕੋਲੇ, ਤੇ ਛੋਲੇ ਆਪਾਂ ਆਪ ਗਰੋ ਕਰਦੇ ਹਾਂ ਜੀ।
ਪਾਣੀ ਖੜ੍ਹਿਆ ਤੇ ਖੜੇ ਪਾਣੀ ਹਮੇਸ਼ਾ ਬਦਬੂਦਾਰ ਹੋ ਜਾਂਦੇ ਆ, ਤੇ ਤੁਸੀਂ ਉਸ ਖੜੇ ਹੋਏ ਪਾਣੀ 'ਤੇ ਗਲਾ ਮਾਰਨ ਦੀ
ਤੇ ਤੁਸੀਂ ਆਪ ਆ
ਹਾਂਜੀ ਹਾਂ,
ਕੋਸ਼ਿਸ਼ ਕੀਤੀ ਹੈ ਤੇ ਕਣਕ ਛਿਲਣ ਦੀ ਕੋਸ਼ਿਸ਼
ਛੋਲੇ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਇਹਨਾਂ ਨੇ ਆਪ ਤਿਆਰ
ਇਹ ਵਾਲੇ
ਕੀਤੀ ਹੈ। ਤੇ
ਕੀਤੇ ਹੋਏ ਤੇ ਆਹ ਵਾਲੇ
ਛੋਲੇ ਇਹ ਆਪ ਗਰੋ ਕਰਦੇ ਆ, ਫਿਰ ਇਹਨਾਂ ਤੋਂ ਆਪ ਬਣਾਉਂਦੇ ਆ।
ਪੰਜਾਬ ਨੂੰ ਬਿਲਕੁਲ ਫਿਕਰਮੰਦ ਹੋਣਾ ਚਾਹੀਦਾ ਹੈ ਸਾਡੀਆਂ ਸੱਭਿਆਚਾਰਕ ਤਬਦੀਲੀਆਂ ਨੂੰ ਲੈ ਕੇ ਵੀ, ਤੇ ਸਾਡੇ ਮੁੱਦਿਆਂ ਦਾ ਜਿਹੜਾ ਜਿਹੜੀ ਗੱਲ ਕੀਤੀ ਵੀ ਅਸੀਂ ਆਪਦਾ ਲਿਵਿੰਗ ਸਟੈਂਡਰਡ ਇੰਨਾ ਹਾਈ ਫਾਈ ਕਰ ਲਿਆ,
ਬਾਅਦ ਚੋਂ ਬਲਾ ਛੋਲੇ ਬਾਅਦ ਚ ਦੂਜੇ ਛੋਲੇ ਤਿਆਰ ਕੀਤੇ ਜਾਂਦੇ ਆ। ਜਿਹੜਾ ਨਮਕੀਨ ਆ, ਇਹ ਤੁਸੀਂ ਆਪ ਤਿਆਰ ਕੀਤਾ ਹੈ?
ਹਾਂਜੀ, ਆਪ ਤਿਆਰ ਕਰਦੇ।
ਆਹ ਨਮਕੀਨ ਹੈ ਜੀ ਮੋਟਾ, ਇਹ ਵੀ ਇਹਨਾਂ ਨੇ ਆਪ ਤਿਆਰ ਕੀਤਾ ਜੀ।
ਜਿਸ ਨੇ ਸਾਡੇ ਘਰਾਂ ਦੇ ਵਿੱਚੋਂ ਸਾਡੇ ਇਲਾਜ ਵਾਲੇ ਪਾਸੇ ਨੂੰ ਹੋਣ ਦੀ ਬਜਾਏ ਸਾਨੂੰ ਮਤਲਬ ਦੁਰਾਚਾਰ ਵਾਲੇ ਪਾਸੇ ਨੂੰ ਧੱਕਤਾ।
ਆਹ ਨਮਕੀਨ ਹੈ ਜੀ ਗਿਰੀਆਂ ਵਾਲਾ, ਇਹ ਵੀ ਇਹਨਾਂ ਨੇ ਆਪ ਤਿਆਰ ਕੀਤਾ ਹੈ। ਅੱਗੇ ਤੁਸੀਂ ਮੁਰੱਬੇ ਦੇਖ ਸਕਦੇ ਹੋ, ਇਹ ਆਪ ਇਹਨਾਂ ਨੇ, ਇਹ ਵੀ ਤੁਸੀਂ ਆਪ ਬਣਾਏ ਮੁਰੱਬੇ?
ਸਾਡਾ ਜਿਹੜਾ ਲਿਵਿੰਗ ਸਟੈਂਡਰਡ ਹੈ, ਉਹਦੇ ਵੀ ਸਾਨੂੰ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਪਹੁੰਚਾਇਆ।
ਹਾਂਜੀ, ਸਾਰੇ ਮੁਰੱਬੇ ਦੇਸੀ ਖੰਡ ਵਿੱਚ ਆਪ ਤਿਆਰ ਕਰਦੇ ਆ, ਚੀਨੀ ਨਹੀਂ ਪਾਉਂਦੇ ਕਿਸੇ ਵੀ।
ਬੇਲੋੜਾ ਖਰਚ, ਬੇਲੋੜੀ ਜਿਹੜੀ ਸੂਝ ਦੀ ਘਾਟ ਜਿਹੜੀ ਸਾਨੂੰ ਕਿਤੇ ਨਾ ਕਿਤੇ ਸਾਡੇ ਕਾਰਨ ਦੀ ਕਾਰਨ ਬਣੀ ਹੈ।
ਚੀਨੀ ਆਪਾਂ ਬਹੁਤ ਵਧੀਆ ਲੱਗਿਆ ਵੀ ਇੱਥੇ ਪਾਵਰ ਹਾਊਸ ਰੋਡ ਬਠਿੰਡੇ ਵਿਖੇ ਜਾਓ, ਮੇਲੇ ਦਾ ਤੁਸੀਂ ਆਨੰਦ ਮਾਣੋ।
ਸੋ ਅੱਜ ਲਈ ਇੰਨਾ ਹੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਮੇਲਾ ਹੈਗਾ ਜਾਗਦੇ ਜੁਗਨੂਆਂ ਦਾ ਮੇਲਾ, ਇਹ ਤੁਹਾਡਾ ਸਾਰਿਆਂ ਦਾ ਸਾਂਝਾ ਮੇਲਾ ਹੈ ਤੇ ਬਹੁਤ ਵਧੀਆ ਡਿਸਪਲਿਨ ਦੇ ਨਾਲ ਇਸ ਮੇਲੇ ਦੇ ਵਿੱਚ ਆਓ ਤੇ ਬੜੀ ਮਿਹਨਤ ਦੇ ਨਾਲ ਇਹ ਮੇਲਾ ਜਿਹੜਾ ਤਿਆਰ ਕੀਤਾ ਜਾਂਦਾ ਹਰ ਵਾਰੀ।
ਮਿਹਰਬਾਨੀ। ਮੈਂ ਬੇਨਤੀ ਕਰਾਂ ਧਰਮਿੰਦਰ ਨੂੰ ਕਿ ਉਹ ਮੰਚ ਤੇ ਆਉਣ।
ਤੇ ਆਓ, ਇੱਥੇ ਬੜੀਆਂ ਵਧੀਆ ਵਧੀਆ ਬੁੱਕਸ ਵੀ ਨੇ, ਕਿਤਾਬਾਂ ਵੀ ਨੇ, ਹੋਰ ਜਿਹੜੀਆਂ ਘਰ ਦੀਆਂ ਰੋਜ਼ਮਰਾ ਦੀਆਂ ਸ਼ਿੰਗਾਰਨ ਵਾਸਤੇ, ਘਰ ਨੂੰ ਸ਼ਿੰਗਾਰਨ ਵਾਸਤੇ ਉਹ ਵੀ ਚੀਜ਼ਾਂ ਹੈਗੀਆਂ। ਸਭ ਤੋਂ ਵਧੀਆ ਗੱਲ ਹੈ ਇੱਥੇ ਵੀ ਸਾਡੇ ਸੱਭਿਆਚਾਰਕ ਨਾਲ ਪੁਰਾਣੀਆਂ ਚੀਜ਼ਾਂ ਜੁੜੀਆਂ ਹੋਈਆਂ। ਇੱਥੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਇਹ ਮੇਲਾ ਜ਼ਰੂਰ।
ਹਾਂਜੀ, ਆਪਾਂ ਇੱਕ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜੀ, ਬਠਿੰਡਾ ਪਾਵਰ ਹਾਊਸ ਰੋਡ ਮੇਲਾ ਲੱਗਿਆ ਹੋਇਆ, ਤੁਸੀਂ ਆਓ ਆਪਣੀ ਫੈਮਿਲੀ ਨਾਲ, ਬੱਚਿਆਂ ਨਾਲ ਤੇ ਆ ਕੇ ਮੇਲੇ ਦਾ ਆਨੰਦ ਲੈ ਸਕਦੇ ਹੋ।
ਬਹੁਤ ਮਿਹਰਬਾਨੀ।
ਅਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਤੱਕ ਵੀਡੀਓ ਪਹੁੰਚੇ ਤੇ ਮੇਲੇ ਦਾ ਆਨੰਦ ਸਭ ਲੈ ਸਕਣ। ਠੀਕ ਹੈ, ਧੰਨਵਾਦ। ਠੀਕ ਹੈ, ਧੰਨਵਾਦ।